Maharaja Ranjit Singh ਦੇ ਜਿਉਂਦੇ ਜੀ ਹੀ ਡੋਗਰਿਆਂ ਨੇ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੱਤੀਆਂ ਸਨ। ਉਸ ਸਮੇਂ ਬਸੰਤ ਪੰਚਮੀ ਦਾ ਮੇਲਾ ਲੱਗਿਆ ਕਰਦਾ ਸੀ। ਉਸ ਮੇਲੇ ਵਿੱਚ ਯੋਧਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਸਨ। ਉਹਨਾਂ ਵਿੱਚ ਚੰਗੇ ਜਰਨੈਲਾਂ ਦੀ ਚੋਣ ਕੀਤੀ ਜਾਂਦੀ ਸੀ। ਧਿਆਨ ਸਿੰਘ ਚਾਹੁੰਦਾ ਸੀ ਕਿ ਹਰੀ ਸਿੰਘ ਨਲੂਏ ਤੋਂ ਲੋਕਾਂ ਸਾਹਮਣੇ ਸ਼ੇਰ ਮਰਵਾਇਆ ਜਾਵੇ। ਧਿਆਨ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਲੋਕਾਂ ਵਿੱਚ ਚਰਚਾ ਹੈ ਕਿ ਹਰੀ ਸਿੰਘ ਨਲੂਏ ਨੇ ਸ਼ੇਰ ਨਹੀਂ ਮਾਰਿਆ। ਅਸਲ ਵਿੱਚ ਧਿਆਨ ਸਿੰਘ ਦੇਖਣਾ ਚਾਹੁੰਦਾ ਸੀ ਕਿ ਹਰੀ ਸਿੰਘ ਨਲੂਏ ਨੇ ਸੱਚਮੁੱਚ ਸ਼ੇਰ ਮਾਰਿਆ ਹੈ ਜਾਂ ਫਿਰ ਗੱਲਾਂ ਹੀ ਨੇ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਠੀਕ ਹੈ, ਇਸ ਬਸੰਤ ਪੰਚਮੀ ਦੇ ਦਿਨ ਹਰੀ ਸਿੰਘ ਨਲੂਆ ਸ਼ੇਰ ਨਾਲ ਲੜੇਗਾ। ਫਿਰ ਧਿਆਨ ਸਿੰਘ, ਗੁਲਾਬ ਸਿੰਘ ਤੇ ਸੁਚੇਤ ਸਿੰਘ ਨੇ ਇੱਕ ਆਦਮਖੋਰ ਸ਼ੇਰ ਲੱਭਿਆ, ਜਿਸ ਤੇ ਸਰਕਾਰ ਨੇ ਵੀ ਹੁਕਮ ਜਾਰੀ ਕਰ ਰੱਖੇ ਸਨ ਕਿ ਇਸ ਸ਼ੇਰ ਨੂੰ ਇਨਸਾਨਾਂ ਦਾ ਖੂਨ ਪੀਣ ਦੀ ਆਦਤ ਪੈ ਚੁੱਕੀ ਹੈ, ਇਸ ਨੂੰ ਮਾਰ ਦਿੱਤਾ ਜਾਵੇ। ਬਸੰਤ ਪੰਚਮੀ ਦੇ ਦਿਨ ਹਰੀ ਸਿੰਘ ਨਲੂਆ ਤੇ ਆਦਮਖੋਰ ਸ਼ੇਰ ਆਹਮੋ ਸਾਹਮਣੇ ਸਨ। ਹਰੀ ਸਿੰਘ ਨਲੂਏ ਕੋਲ ਗਾਤਰੇ ਦੀ ਕਿਰਪਾਨ ਸੀ। ਉਹਨੇ ਸ਼ੇਰ ਦੇ ਪੇਟ ਵਿੱਚ ਵਾਰ ਕੀਤਾ ਅਤੇ ਸ਼ੇਰ ਦਾ ਜਬਾੜਾ ਪਾੜ ਕੇ ਜ਼ਮੀਨ ਉੱਤੇ ਸੁੱਟ ਦਿੱਤਾ। ਰਣਜੀਤ ਸਿੰਘ ਨੇ ਆਪਣੇ ਗਲ ਵਿੱਚੋਂ ਮੋਤੀਆਂ ਦੀ ਮਾਲਾ ਉਤਾਰੀ ਤੇ ਨਲੂਏ ਨੂੰ ਦੇਣ ਲਈ ਅੱਗੇ ਵਧਿਆ। ਹਰੀ ਸਿੰਘ ਨਲੂਆ ਕਹਿੰਦਾ, ਰਹਿਣ ਦੇ ਰਣਜੀਤ ਸਿਆਂ, ਸ਼ੇਰ ਤਾਂ ਭਾਵੇਂ ਨਲੂਏ ਸ਼ੇਰ ਤੋਂ ਰੋਜ਼ ਮਰਵਾ ਲਿਆ ਕਰ, ਪਰ ਜਿਨ੍ਹਾਂ ਦੇ ਕਹਿਣ ਤੇ ਤੁਸੀਂ ਮੈਥੋਂ ਸ਼ੇਰ ਮਰਵਾਇਆ, ਉਹ ਸ਼ੇਰ ਨੂੰ ਨਹੀਂ, ਉਹ ਸ਼ੇਰੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ।